ਮਾਨਸਾ ਦੇ ਕਸਬਾ ਬਰੇਟਾ ਵਿੱਚ ਇੱਕ ਸਕੂਲ ਵੈਨ ਅਤੇ ਕਾਰ ਦੀ ਟੱਕਰ ਨਾਲ ਲਗਭਗ ਇੱਕ ਦਰਜਨ ਦੇ ਕੋਲ ਸਕੂਲ ਦੇ ਬੱਚੇ ਜ਼ਖਮੀ ਹੋ ਗਏ। ਬੱਚਿਆਂ ਨੂੰ ਬੁਢਲਾਡਾ ਦੇ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਦੋ ਬੱਚਿਆਂ ਦੀ ਹਾਲਤ ਗੰਭੀਰ ਦੇਖਦੇ ਹੋਏ ਇੱਕ ਨੂੰ ਮਾਨਸਾ ਤੇ ਇੱਕ ਨੂੰ ਪਟਿਆਲਾ ਰੈਫਰ ਕਰ ਦਿੱਤਾ ਗਿਆ। ਬੱਸ ਦੇ ਡਰਾਈਵਰ ਨੇ ਦੱਸਿਆ ਕਿ ਕਾਰ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਉਹਨਾਂ ਕੋਲੋਂ ਕੰਟਰੋਲ ਹੀ ਨਹੀਂ ਹੋਇਆ, ਜਿਸ ਨਾਲ ਕਾਰ ਦੇ ਪਰਚੱਕੜੇ ਉੱਡ ਗਏ। ਜਦੋਂ ਬੱਸ ਦਾ ਨੰਬਰ ਆਨਲਾਈਨ ਚੈੱਕ ਕੀਤਾ ਗਿਆ ਤਾਂ ਉਸ ਦੀ ਫਿਟਨੈਸ ਵੀਹ ਤੋਂ ਤੇਰਾਂ ਦੀ ਖਤਮ ਹੋਈ ਸੀ। ਇਸ ਦਾ ਮਤਲਬ ਇਹ ਹੈ ਕਿ ਬੱਸ ਰੋਡ ਤੇ ਚੱਲਣ ਦੇ ਕਾਬਲ ਨਹੀਂ। ਆਓ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ ਘਟਨਾ ਵਾਲੀ ਥਾਂ ਤੋਂ।
ਮੈਮ, ਕੀ ਨਾਮ ਹੈ ਜੀ?
ਕੋਈ ਗੱਲ ਨਹੀਂ।
ਜੀ, ਡਾਕਟਰ ਓਸ਼ੀਨ।
ਮੈਮ, ਕੀ ਹੋਇਆ ਸਾਰਾ ਇੱਥੇ ਮਸਲਾ, ਕਿਵੇਂ ਆਏ ਨੇ ਵੀ ਕਿੰਨੇ?
ਜੀ, ਸ- ਸਵੇਰੇ ਇੱਕ ਐਕਸੀਡੈਂਟ ਆਇਆ ਸੀਗਾ ਜਿਸ 'ਚ ਨੌ ਬੱਚੇ ਸੀਗੇ ਅਤੇ ਉਹਨਾਂ 'ਚੋਂ ਦੋ ਸੀਗੇ ਵੱਡੇ ਉਹ ਅਤੇ ਸੱਤ ਸੀਗੇ ਬੱਚੇ। ਜਿਹੜੇ ਦੋ ਬੱਚੇ ਆ ਉਹ ਰੈਫਰ ਹੋ ਗਏ ਆ, ਇੱਕ ਸੀਰੀਅਸ ਕੰਡੀਸ਼ਨ 'ਚ ਸੀਗਾ, ਉਹ ਗਿਆ ਆਰ ਐਚ ਪਟਿਆਲਾ, ਇੱਕ ਸੀ ਟੀ ਸਕੈਨ ਲਈ ਮਾਨਸਾ ਰੈਫਰ ਹੋਇਆ ਅਤੇ ਹੋਰ ਸਾਰੇ ਸਾਡੇ ਅੰਡਰ ਓਬਜ਼ਰਵੇਸ਼ਨ 'ਚ ਆ, ਉਹ ਸਾਡੇ ਕੋਲ ਨੇ।
ਮੈਮ, ਕਿਸੇ ਨੂੰ ਹੁਣ ਕੋਈ ਛੁੱਟੀ ਵੀ ਮਿਲੀ ਹੈ ਜਾਂ ਹਾਲੇ ਸਟੇਬਲ ਨੇ ਕਿਸ?
ਹਾਂਜੀ, ਦੋ ਹੈਗੇ ਆ ਜਿਹੜੇ ਉਹ ਬਿਲਕੁਲ ਠੀਕ ਹੈ, ਉਹਨਾਂ ਨੂੰ ਕੋਈ ਸੱਟ ਨਹੀਂ ਹੈਗੀ, ਉਹਨਾਂ ਨੂੰ ਛੁੱਟੀ ਦੇ ਰਹੇ ਆ।
ਅੱਜ ਸਵੇਰੇ ਬਰੇਟੇ ਵਿਖੇ ਬਰੀਜਾ ਗੱਡੀ ਦੇ ਸਕੂਲ ਦੀ ਵੈਨ ਦਾ ਬੱਚਿਆਂ ਵਾਲੀ ਦਾ ਐਕਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਬੱਚਿਆਂ ਦੇ ਸੱਟਾਂ ਲੱਗੀਆਂ ਸੀਗੀਆਂ, ਜਿਨ੍ਹਾਂ ਨੂੰ ਇੱਥੇ ਬੁਢਲਾਡੇ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ। ਜੋ ਛੇ ਸੱਤ ਬੱਚਿਆਂ ਦੇ ਜਿਹੜੀਆਂ ਹੈਗੀਆਂ ਸੱਟਾਂ ਵੱਜੀਆਂ ਸੀਗੀਆਂ, ਜਿਨ੍ਹਾਂ ਵਿੱਚ ਦੋ ਬੱਚਿਆਂ ਦੇ ਜ਼ਿਆਦਾ ਸੀਗੀਆਂ, ਉਹਨਾਂ ਨੂੰ ਜਿਹੜਾ ਪਟਿਆਲੇ ਵਿਖੇ ਰੈਫਰ ਕਰਤਾ ਸਿਟੀ ਸਕੈਨ ਲਈ। ਬਾਕੀ ਜੋ ਡਰਾਈਵਰ ਦਾ ਅ, ਬਿਆਨ ਲਿਖਾਊਗਾ, ਉਹਦੇ ਬਿਆਨ ਤੇ ਕਾਰਵਾਈ ਕੀਤੀ ਜਾਊ।